ਹੋਰ ਆ ਗਿਆ, ਆ ਗਿਆ, ਆ ਲੋ ਜੀ। ਪਿੱਛੇ ਆਇਆ ਤਾਂ ਨਹੀਂ? ਪਿੱਛੇ ਆਇਆ। ਉਹ ਕੋਟ 'ਚ ਫੜਿਆ ਹੈ।
ਓਏ ਪਰੇ ਜਾਓ।
ਉਹ ਪਿੱਛੇ ਆਇਆ, ਪਿੱਛੇ ਆਇਆ, ਛੋਟਾ ਹੀ ਹੈ। ਆ ਜੈ ਬੋਲੇਨਾਥ,
ਜੈ ਸ਼ੰਕਰ।
ਹੈ।
ਹੈਲੋ ਹੈਲੋ, ਆ ਲਗਾ ਸ਼ਿਵ ਉਹ ਫਨੀਅਰ ਫਨੀਅਰ ਫਨੀਅਰ।
ਓਹੋ ਓਹੋ, ਬਾਬਾ ਤੇਰਾ ਹੱਥ ਢਿੱਲਾ ਨਾ ਹੋਏ।
ਆ ਗਿਆ, ਆ ਗਿਆ, ਆਂਦਾ ਪਿਆ ਵਿੱਕੀ ਤੇਰੇ ਕੋਲ, ਵਿੱਕੀ ਤੇਰੇ ਕੋਲ ਆਂਦਾ ਪਿਆ।
ਉਹ ਚੱਲ ਇਧਰੋਂ ਚੱਲ ਜਾ।
ਇੱਧਰ ਦੁਸ਼ਮਣੀ ਆ, ਉਹ ਇਧਰੋਂ ਘੁਮਾ ਦੇ।
ਯਾਰ।
ਨਮਸਕਾਰ ਜੀ।
ਐਮਐਲਏ ਸਾਹਿਬ।
ਲੋ ਜੀ, ਪੰਜਵਾਂ ਸੱਪ ਫੜਿਆ ਬਾਬਾ ਜੀ ਨੇ।
ਬਾਬਾ ਜੀ ਬਹੁਤ ਪਹੁੰਚੇ ਹੋਏ ਨੇ। ਵੀਡੀਓ ਕਾਲ ਕਰ ਅੱਲਾ, ਵੀਡੀਓ ਕਾਲ ਕਰ, ਚੱਕ।
ਕਰ ਆਪਣਾ ਆਪਣਾ।
ਉਹ ਆ ਵੇਖ ਲੈ ਤੂੰ ਇੱਕ ਵਾਰੀ, ਮੈਂ ਚੱਲਾਂ, ਮੈਂ ਵੀ ਸਕੂਲ। ਆ ਦੇ ਆ ਹੁਣ ਫੜੇ ਉੱਥੇ ਟਰਾਂਸਫਰ ਦੇ ਕੋਲੋਂ।
ਇਹ ਬਿਨਾ ਫਨ ਤੋਂ ਆ ਹਨਾ?
ਇਹ ਬਣਤ ਬਿਨਾ।
ਇੱਕ ਮਿੰਟ ਮੈਨੂੰ ਇੱਕ ਮਿੰਟ ਹੋਲਡ ਕਰ, ਉਹ ਯਾਰ ਕੈਮਰਾ।
ਪਹਿਲਾਂ ਉਹਦੇ ਨਾਲ ਦਾ ਪਹਿਲਾਂ ਪਹਿਲਾਂ ਫੜਿਆ।
ਚਿੱਟਾ।
ਹਾਂ, ਜਿਹੜਾ ਪਹਿਲਾਂ ਫੜਿਆ ਉਹਦੇ ਨਾਲ ਦਾ ਹੀ।
ਪੰਜ ਆ ਗਏ ਉੱਥੇ।
ਪੰਜ ਤੇ ਕਾਬੂ ਕਰ ਲੈਣੇ, ਪੰਜ ਕਾਬੂ ਕਰ ਲੈਣੇ ਇਹ ਹੁਣ।
ਮੇਰਾ ਨਾਂ ਰਾਜ ਕੁਮਾਰ ਜੋਗੀ ਹੈ ਜੀ।
ਜੋਗੀ, ਇਹ ਕਿੰਨੇ ਵਜੇ ਤੁਹਾਨੂੰ ਪਤਾ ਲੱਗਿਆ ਹੈਗਾ ਜਿਹੜਾ?
ਮੈਨੂੰ 11 ਕੁ ਵਜੇ ਫੋਨ ਆਇਆ ਸੀਗਾ ਜੀ।
ਅੱਛਾ ਜੀ।
ਹਾਂਜੀ, 11 ਵਜੇ ਫੋਨ ਆਇਆ ਸੀ, ਮੈਂ ਘੰਟੇ 12 ਕੁ ਵਜੇ ਮੈਂ ਆ ਗਿਆ ਸੀਗਾ।
ਅੱਛਾ ਜੀ।
ਹਾਂਜੀ।
ਇਹ ਕਿੰਨੇ ਫੜੇ ਗਏ ਨੇ?
ਇਹ 8 ਸੱਪ ਫੜੇ ਗਏ ਨੇ ਇੱਥੋਂ ਜੀ।
ਕੀ ਇਹ ਜੋੜੇ ਹੈ?
ਜੋੜੇ ਜੋੜੇ ਹੀ ਹੈ।
ਇਹ ਕਿਹੜੀ ਨਸਲ ਦੇ ਹੈਗੇ?
ਇਹ ਆਪਣੇ ਕਾਮਨ ਕਰੈਟ ਹੈ ਜੋੜਾ, ਜੋੜਾ ਹੀ ਫਨੀਅਰ ਹੈ ਤੇ ਜੋੜਾ ਆਪਣੇ ਘੋੜ ਪਛਾੜੇ ਕੋਡੀਆਂ ਵਾਲੇ ਸੱਪ।
ਅੱਛਾ।
ਹਾਂਜੀ।
ਕੀ ਇਹ ਜਦੋਂ ਡਸਦੇ ਨੇ ਤੇ ਕੀ ਇਹਨਾਂ ਦੇ ਉਸੇ ਟਾਈਮ ਹੀ ਬੰਦੇ ਦੀ?
ਨਹੀਂ, ਇਹ ਜ਼ਹਿਰ ਚੜਦਾ ਹੌਲੀ ਹੌਲੀ।
ਅੱਛਾ।
ਇਹ ਜ਼ਹਿਰ ਸਰਕਲ ਚੜਦਾ ਹੌਲੀ ਹੌਲੀ, ਖੂਨ ਦੇ ਬਲੱਡ ਰੇ ਜ਼ਹਿਰ ਜਾਂਦਾ ਇਹਦਾ।
ਅੱਛਾ।
ਇਹ ਜਦ ਡੰਗ ਮਾਰਦੇ, ਦੰਦ ਬੜੇ ਬਰੀਕ ਹੁੰਦੇ ਤੇ ਬੇਰੀ ਕੰਡੇ ਵਾਂਗ ਦੰਦ ਹੁੰਦੇ ਨੇ। ਇਹ ਡੰਗ ਮਾਰਦੇ ਪਲਟ ਜਾਂਦਾ ਸੱਪ।
ਅੱਛਾ।
ਇਹਦਾ ਛਾਲਾ ਫੁੱਟ ਜਾਂਦਾ ਜ਼ਹਿਰ ਦਾ ਇਹਦਾ।
ਇਹ ਕਿਹੜੇ ਹੈਗੇ ਹੈ, ਨਾਮ ਕੀ ਇਹਨਾਂ ਦੇ ਸੱਪਾਂ ਦੇ?
ਇਹ ਸੱਪ ਇੱਕ ਕਾਮਨ ਕਰੈਟ ਹੈ ਜੋੜਾ, ਕਾਮਨ ਕਰੈਟ ਜਿਹਨੂੰ ਕਾਮਨ ਕਰੈਟ ਕਹਿੰਦੇ ਆ, ਮੰਜੇ ਚੜ੍ਹ ਜਾਂਦਾ ਸੱਪ ਇਹ।
ਅੱਛਾ, ਕਿੰਨੇ ਫੁੱਟ ਦੇ ਹੈਗੇ ਆ?
ਇਹ ਫੁੱਟ ਦੇ ਹੈਗੇ ਆਪਣੇ 5 5 6 6 ਫੁੱਟ ਦੇ ਹੈਗੇ ਜੀ।
ਅੱਛਾ ਜੀ।
ਹਾਂਜੀ।
ਕਿੰਨੇ ਸੱਪ ਹੈਗੇ ਟੋਟਲ?
8।
8 ਹੈ। ਹੋਰ ਵੀ ਲੱਗਦੇ ਨੇ ਸੱਪ?
ਹੋਰ ਬਾਕੀ ਧਰਤੀ ਇਹਨਾਂ ਦੀ ਹੈ ਜੀ।
ਅੱਛਾ ਜੀ।
ਧਰਤੀ ਹੁਣ ਮੌਸਮ ਇਹਨਾਂ ਦਾ ਨਿਕਲਦਾ ਮੌਸਮ ਹੀ ਇਹਨੂੰ। ਹਾਂਜੀ।
ਨਾਮ ਹੈ ਤੁਹਾਡਾ?
ਮੇਰਾ ਗੁਰਬਖਸ਼ ਲਾਲ ਜੀ।
ਗੁਰਬਖਸ਼ ਜੀ, ਕਿੰਨੇ ਵਜੇ ਤੱਕ ਤੁਹਾਨੂੰ ਪਤਾ ਲੱਗਿਆ?
ਇਹ 7:30 ਵਜੇ ਫੋਨ ਆਇਆ ਮੁੰਡੇ ਸਾਡੇ ਦਾ, ਜਿਹੜੇ ਸਿਆਲ ਕਰਨ ਆਉਂਦੇ, ਵੀ ਇੱਦਾਂ ਇੱਦਾਂ ਨਾ ਬਾਲਦੀਨ ਨੇ ਕੱਲ੍ਹ ਸੱਪ ਦੇਖਿਆ ਇੱਥੇ। ਉਸ ਤੋਂ ਬਾਅਦ ਅਸੀਂ ਨਾਲ ਹੀ ਫਟਾਫਟ ਸਾਰੇ ਇਕੱਠੇ ਹੋ ਗਏ। ਇਕੱਠੇ ਹੋਣ ਤੋਂ ਬਾਅਦ ਗਰੁੱਪ 'ਚ ਪਾ ਦਿੱਤਾ ਗਿਆ ਵੀ ਕੋਈ ਵੀ park 'ਚ ਨਾ ਆਵੇ, ਪਹਿਲੇ ਅਸੀਂ ਸਪੇਰੇ ਬੁਲਾਵਾਂਗੇ, ਉਹ ਦੇਖਣਗੇ ਆ ਕੇ ਤੇ ਚੈੱਕ ਕਰਦੇ ਵੀ ਸੱਪ ਹੈਗੇ ਨਹੀਂ ਹੈਗੇ। ਜਦੋਂ ਸਪੇਰੇ ਮੰਗਾਏ, ਪਹਿਲੇ ਇੱਕ ਸੱਪ, ਦੋ ਸੱਪ, ਤਿੰਨ ਸੱਪ, ਜੋੜੇ ਫੜੇ ਸਾਰੇ ਚੰਬੜੇ ਆਪਸ ਵਿੱਚ, ਅੱਠ ਜੋੜੇ, ਚਾਰ ਜੋੜੇ ਫੜੇ ਜੀ, ਅੱਠ ਸੱਪ।
ਅੱਛਾ, ਅੱਠ ਸੱਪ ਫੜੇ ਗਏ।
ਔਰ 7-7 8-8 ਫੁੱਟ ਦੇ ਸੱਪ ਵੱਡੇ ਫੱਟ ਸਾਰੇ ਫਨੀਅਰ।
ਫਨੀਅਰ ਸੱਪ।
ਹਾਂਜੀ।
ਇਹ ਕਿਸੇ ਨੂੰ ਦੱਸਿਆ ਵੀ ਇਹਨਾਂ ਨੇ?
ਨਹੀਂ ਦੱਸਿਆ, ਮੈਂ ਉਹਨੂੰ ਥੋੜ੍ਹਾ ਜਿਹਾ ਦੱਸਿਆ ਨੇ ਜਿਹੜਾ ਸਵੇਰਾ ਸੀ, ਬਾਕੀ ਹੋਰ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਅਸੀਂ ਇੱਕਦਮ ਹਰਕਤ 'ਚ ਆ ਗਏ ਸਾਰਿਆਂ ਨੇ। ਆ ਹਰਕਤ 'ਚ ਆਉਣ ਤੋਂ ਬਾਅਦ ਗਰੁੱਪ 'ਚ ਪਾਤਾ ਤਾਂ ਕਿ ਸਾਰੇ ਜਿੰਨੀ ਵੀ ਲੋਕ ਇੱਥੇ ਜਿਹੜੇ ਆਏ ਉਹ ਸਭ ਜਿੰਨੇ ਬੱਚੇ ਬੁੱਚੇ ਸੀ ਸਾਰੇ ਬਾਹਰ ਕੱਢਤੇ ਸੀ ਸਵੇਰੇ।
ਅੱਛਾ ਜੀ, ਕਿੱਦਾਂ ਅੱਠ ਹੈ? ਉਹ ਲੱਗਦਾ ਇੰਨਾ ਵੱਡਾ park ਆ, ਹੋਰ ਵੀ ਸੱਪ ਜੀ, ਕੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ?
ਹੋ ਸਕਦੇ ਜੀ। ਅਪੀਲ ਲੋਕਾਂ ਨੂੰ ਇਹੀ ਕਰਨਾ ਚਾਹੁੰਦੇ ਵੀ ਹਲੇ ਹਫਤਾ 10 ਦਿਨ ਇੱਥੇ ਨਾ park ਚ ਆਓ, ਪਹਿਲੇ ਪ੍ਰੋਪਰ ਚੈੱਕ ਕਰਵਾ ਲਈਏ। ਕੋਈ ਸਪੇਰੇ ਨੂੰ ਅਸੀਂ ਹਫਤੇ ਬਾਅਦ ਫਿਰ ਬੁਲਾਉਣਾ, ਤਾਂ ਕਿ ਫਿਰ ਉਹ ਦੇਖਣ ਆ ਕੇ।
ਇਹ ਹੁਣ ਬਿਆਸ ਦਰਿਆ ਚੱਲੇ ਛੱਡਣ।
ਤੇ ਜਿਹੜੇ ਇਹ ਸੱਪ ਫੜੇ, ਇਹ ਹੁਣ ਬਿਆਸ ਦਰਿਆ 'ਚ ਛੱਡਣ ਚੱਲੇ ਆ, ਤਾਂ ਕਿ ਇਹ ਇੱਧਰ ਉੱਧਰ ਨਾ ਛੱਡ ਦੇਣਗੇ ਤੇ।
ਸਰ, ਇੱਕ ਵੀਡੀਓ ਸਾਹਮਣੇ ਆ ਰਹੀ ਹੈ ਜਲੰਧਰ ਸ਼ਹਿਰ 'ਚ ਕੁਝ ਪਾਰਕਾਂ ਦੇ ਵਿੱਚੋਂ ਜਿਹੜੇ ਆ ਸਨੇਕ ਰੈਸਕਿਊ ਕੀਤੇ ਗਏ ਆ, ਸਨੇਕ ਫੜੇ ਗਏ ਆ। ਇਹ ਕਿਹੜੀ ਜਗ੍ਹਾ ਸੀ ਔਰ ਕਿੰਨੇ ਸਨੇਕ ਜਿਹੜੇ ਆ ਫੜੇ ਗਏ?
ਅੱਜ ਸਵੇਰੇ ਆਏ ਸੀ ਸ਼ਹੀਦ ਊਧਮ ਸਿੰਘ ਨਗਰ ਤੋਂ ਤੇ ਉਹਨਾਂ ਨੇ ਕੰਪਲੇਂਟ ਦਿੱਤੀ ਸੀ। ਫਿਰ ਮੈਂ ਸਪੇਰੇ ਉੱਥੇ ਭੇਜੇ ਸੀਗੇ। ਤਕਰੀਬਨ ਪਤਾ ਲੱਗਿਆ 11 ਜਿਹੜੇ ਸਨੈਕਸ ਉੱਥੋਂ ਪਕੜੇ ਗਏ।
ਤੇ ਲੋਕਾਂ ਦੀ ਕੀ ਕੋਈ ਕੰਪਲੇਂਟਸ ਆ ਰਹੀਆਂ ਸੀਗੀਆਂ?
ਹਾਂ, ਕੰਪਲੇਂਟ ਨਹੀਂ, ਕੱਟਿਆ ਨਹੀਂ।
ਕਿਸੇ ਨੂੰ ਦਿੱਕਤ ਤਾਂ ਨਹੀਂ ਆਈ? ਕੱਟਿਆ ਤਾਂ ਨਹੀਂ ਕਿਸੇ ਨੂੰ?
ਕੰਪਲੇਂਟ ਆ ਰਹੀਆਂ ਸੀਗੀਆਂ ਤੇ ਉਹਦੇ ਆਧਾਰ ਦੇ ਉੱਤੇ ਫਿਰ ਅਸੀਂ ਇੱਥੋਂ ਸਪੇਰੇ ਭੇਜੇ ਸੀ। ਉਹਨਾਂ ਨੇ ਫਿਰ 11 ਸਨੈਕਸ ਪਕੜੇ ਆ।
ਇਹ ਪਾਰਟਿਕੂਲਰ park ਚੋਂ ਫੜੇ ਜਾਂ ਕਿਸੇ ਦੇ ਘਰ ਤੋਂ ਜੀ?
park 'ਚ, park 'ਚ ਸੀਗੇ।
ਤੇ ਇਹ ਵੀ ਦੱਸਣਾ ਕਿ ਇਹ ਜਿਹੜੇ ਸੱਪ ਹੈ, ਮੌਕੇ ਦੇ ਉੱਤੇ ਤੁਸੀਂ ਮੌਜੂਦ ਸੀਗੇ, ਮਤਲਬ ਕਿਹੜੀ ਪ੍ਰਜਾਤੀ ਸੀ ਇਹਨਾਂ ਦੀ? ਮਤਲਬ ਕੋਬਰਾ ਸੀਗੇ ਜਾਂ ਫਿਰ ਨੋਰਮਲ ਸੱਪ ਜਿਹੜੇ ਕਿ ਜ਼ਿਆਦਾ ਜ਼ਹਿਰੀਲੇ ਨਹੀਂ ਹੁੰਦੇ, ਜਾਂ ਜ਼ਹਿਰ ਵਾਲੇ ਸੱਪ ਸੀਗੇ?
ਨਹੀਂ, ਇੱਦਾਂ ਤਾਂ ਮੈਨੂੰ ਨਹੀਂ ਪਤਾ ਹੈਗਾ, ਪਰ ਸਪੇਰਿਆਂ ਨੇ ਦੱਸਿਆਂ ਦੇ ਮੁਤਾਬਕ ਹੈਗਾ ਵੀ ਦੋ ਤਿੰਨ ਜਣੇ ਤਾਂ ਜਿਹੜੇ ਜਿਹੜੇ ਫਨ ਫੈਲਾਉਣ ਵਾਲੇ ਸੀ, ਬਾਕੀ ਨੋਰਮਲ ਸੀ।
ਸਪੇਰਿਆਂ ਦੇ ਦੱਸਣ ਮੁਤਾਬਿਕ। ਠੀਕ ਹੈ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ PR ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ 8725040658, 8725040658।